ਪਿਆਰੇ ਦੋਸਤੋ, ਤੁਲਨਾਕਾਰਾਂ ਭਾਵ ਕੰਪੈਰੀਟਰਸ ਉੱਤੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਕੰਪੈਰੀਟਰਸ ਨੂੰ ਮੈਗਨੀਟਿਊਡ ਕੰਪੈਰੀਟਰਸ ਵੀ ਕਿਹਾ ਜਾਂਦਾ ਹੈ। ਡਿਜੀਟਲ ਸਿਸਟਮਾਂ ਵਿੱਚ ਅਸੀਂ ਅਕਸਰ ਦੋ ਬਾਈਨਰੀ ਨੰਬਰਾਂ ਦੀ ਤੁਲਨਾ ਭਾਵ ਕੰਪੈਰੀਜ਼ਨ ਕਰਨ ਦੀ ਲੋੜ ਮਹਿਸੂਸ ਕਰਦੇ ਹਾਂ, ਤਾਂ ਜੋ ਇਹ ਪਤਾ ਲੱਗ ਸਕੇ ਕਿ ਉਹਨਾਂ ਦੇ ਮੁੱਲ ਬਰਾਬਰ ਹਨ ਜਾਂ ਕਿਹੜਾ ਵੱਡਾ ਜਾਂ ਛੋਟਾ ਹੈ। ਮੈਗਨੀਟਿਊਡ ਕੰਪੈਰੀਟਰ ਇੱਕ ਕੰਬੀਨੇਸ਼ਨਲ ਲੌਜਿਕ ਸਰਕਟ ਹੁੰਦਾ ਹੈ ਜੋ ਇਸ ਕੰਮ ਲਈ ਬਣਾਇਆ ਜਾਂਦਾ ਹੈ। ਦੋ ਨੰਬਰਾਂ ਦੀ ਸਮਾਨਤਾ ਭਾਵ ਨੰਬਰ ਬਰਾਬਰ ਹਨ ਜਾਂ ਨਹੀਂ ਦੀ ਜਾਂਚ ਲੌਜਿਕ ਗੇਟਸ ਦੀ ਵਰਤੋਂ ਕਰਕੇ ਕੀਤੀ ਜਾ ਸਕਦੀ ਹੈ, ਪਰ ਬਹੁਤ ਸਾਰੀਆਂ ਐਪਲੀਕੇਸ਼ਨਾਂ ਵਿੱਚ ਇਸ ਤੋਂ ਵੱਧ ਵੀ ਜਾਣਕਾਰੀ ਚਾਹੀਦੀ ਹੁੰਦੀ ਹੈ। ਉਦਾਹਰਣ ਵਜੋਂ, ਬਹੁਤ ਵਾਰ ਡਿਜੀਟਲ ਸਿਸਟਮਾਂ ਵਿੱਚ ਇਹ ਪਛਾਣ ਕਰਨੀ ਪੈਂਦੀ ਹੈ ਕਿ ਕਿਹੜਾ ਨੰਬਰ ਵੱਡਾ ਜਾਂ ਛੋਟਾ ਹੈ। ਇਸ ਲੈਕਚਰ ਦੇ ਅੰਤ ਤੱਕ ਤੁਸੀਂ ਸਮਝ ਲਓਗੇ ਕਿ ਕੰਪੈਰੀਟਰਸ ਕਿਵੇਂ ਕੰਮ ਕਰਦੇ ਹਨ, ਕਿਵੇਂ ਡਿਜ਼ਾਈਨ ਕੀਤੇ ਜਾਂਦੇ ਹਨ ਅਤੇ ਇਹ ਕਿੱਥੇ ਵਰਤੇ ਜਾਂਦੇ ਹਨ। ਹੁਣ ਆਓ ਬੇਸਿਕ ਕੰਪੈਰੀਟਰਸ ਦੀ ਜਾਣਕਾਰੀ ਨਾਲ ਸ਼ੁਰੂ ਕਰੀਏ। ਸਕਰੀਨ ਉੱਪਰ ਇੱਕ ਬੇਸਿਕ ਕੰਪੈਰੀਟਰ ਦਾ ਬਲਾਕ ਡਾਇਗਰਾਮ ਦਿਖਾਇਆ ਗਿਆ ਹੈ, ਜੋ ਦੋ ਬਾਈਨਰੀ ਨੰਬਰਾਂ A ਅਤੇ B ਦੀ ਤੁਲਨਾ ਭਾਵ ਕੰਪੈਰੀਜ਼ਨ ਕਰਨ ਤੋਂ ਬਾਅਦ ਇਹ ਦੱਸਦਾ ਹੈ ਕਿ ਇਹ ਨੰਬਰ ਬਰਾਬਰ ਹਨ ਜਾਂ ਨਹੀਂ। ਇਸ ਬੇਸਿਕ ਕੰਪੈਰੀਟਰ ਨੂੰ XOR ਜਾਂ XNOR Gates ਦੀ ਵਰਤੋਂ ਕਰਕੇ ਬਣਾਇਆ ਜਾ ਸਕਦਾ ਹੈ। XOR gate ਨੂੰ ਦੋ 1 ਬਿਟ ਨੰਬਰਾਂ ਦਾ ਕੰਪੈਰੀਜ਼ਨ ਕਰਨ ਲਈ ਵਰਤਿਆ ਜਾ ਸਕਦਾ ਹੈ, ਕਿਉਂਕਿ ਅਸੀਂ ਸਕਰੀਨ ਉੱਪਰ ਦਿਖਾਏ ਇਸ ਦੇ ਟਰੁੱਥ ਟੇਬਲ ਤੋਂ ਦੇਖ ਸਕਦੇ ਹਾਂ ਕਿ ਇਸ ਦਾ ਆਊਟਪੁੱਟ 1 ਹੁੰਦਾ ਹੈ ਜਦੋਂ ਦੋਵੇਂ ਇਨਪੁਟ ਵੱਖੋ ਵੱਖਰੇ ਹੁੰਦੇ ਹਨ, ਭਾਵ ਜਦੋਂ ਦੋਵੇਂ ਇਨਪੁਟ ਕੀਤੇ ਨੰਬਰ A ਅਤੇ B ਬਰਾਬਰ ਨਹੀਂ ਹੁੰਦੇ ਤਾਂ ਇਸ ਦਾ ਆਊਟਪੁੱਟ 1 ਹੁੰਦਾ ਹੈ ਅਤੇ ਜਦੋਂ ਦੋਵੇਂ ਇਨਪੁਟ ਬਰਾਬਰ ਹੁੰਦੇ ਹਨ ਤਾਂ ਇਸ ਦਾ ਆਊਟਪੁੱਟ 0 ਹੁੰਦਾ ਹੈ। ਇਸ ਤਰ੍ਹਾਂ XOR gate ਤੋਂ ਅਸੀਂ ਇਹ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ ਕਿ ਇਨਪੁਟ ਕੀਤੇ ਨੰਬਰ ਬਰਾਬਰ ਹਨ ਜਾਂ ਨਹੀਂ। ਦੋ ਨੰਬਰਾਂ ਦੀ ਸਮਾਨਤਾ ਦੀ ਜਾਂਚ ਕਰਨ ਲਈ ਇੱਕ ਹੋਰ ਉਪਯੋਗੀ ਗੇਟ XNOR gate ਹੈ। XNOR gate ਦੇ ਟਰੁੱਥ ਟੇਬਲ ਤੋਂ ਅਸੀਂ ਦੇਖ ਸਕਦੇ ਹਾਂ ਕਿ ਇਹ ਆਊਟਪੁੱਟ 1 ਪੈਦਾ ਕਰਦਾ ਹੈ ਜਦੋਂ ਦੋਵੇਂ ਇਨਪੁਟ ਇੱਕੋ ਜਿਹੇ ਹੁੰਦੇ ਹਨ ਅਤੇ 0 ਜਦੋਂ ਉਹ ਵੱਖਰੇ ਹੁੰਦੇ ਹਨ। ਕਿਉਂਕਿ XNOR ਦੀ ਆਊਟਪੁੱਟ ਉਦੋਂ 1 ਹੁੰਦੀ ਹੈ ਜਦੋਂ ਇਨਪੁਟ ਬਰਾਬਰ ਹੁੰਦੇ ਹਨ, ਇਸ ਲਈ ਅਸੀਂ ਇਸ ਨੂੰ ਬਾਈਨਰੀ ਨੰਬਰਾਂ ਦੀ ਸਮਾਨਤਾ ਦੀ ਜਾਂਚ ਕਰਨ ਲਈ ਵਰਤ ਸਕਦੇ ਹਾਂ ਅਤੇ ਇਹ XOR gate ਨਾਲੋਂ ਜ਼ਿਆਦਾ ਸਹੂਲਤਮੰਦ ਹੈ, ਕਿਉਂਕਿ XOR gate ਦੀ ਆਊਟਪੁੱਟ 0 ਹੁੰਦੀ ਹੈ ਜਦੋਂ ਦੋਵੇਂ ਇਨਪੁਟ ਬਰਾਬਰ ਹੁੰਦੇ ਹਨ।
ਇੱਕ ਤੋਂ ਜ਼ਿਆਦਾ ਬਿਟ ਵਾਲੇ ਨੰਬਰਾਂ, ਭਾਵ ਮਲਟੀ ਬਿਟ ਨੰਬਰਾਂ ਦੀ ਸਮਾਨਤਾ ਦੀ ਜਾਂਚ ਕਰਨ ਲਈ ਅਸੀਂ ਦੋਨੋਂ ਨੰਬਰਾਂ ਦੇ ਅਨੁਸਾਰੀ ਬਿਟਾਂ ਨੂੰ XNOR Gates ਦੀਆਂ ਇਨਪੁਟਸ ਤੇ ਅਤੇ ਇਹਨਾਂ XNOR Gates ਦੀਆਂ ਆਊਟਪੁੱਟਸ ਨੂੰ ਐਂਡ ਕਰਕੇ ਕੰਪੈਰੇਟਰ ਬਣਾ ਸਕਦੇ ਹਾਂ। ਸਕਰੀਨ ਉੱਪਰ ਦਿਖਾਇਆ ਗਿਆ ਸਰਕਟ ਦੋ XNOR Gates ਅਤੇ ਇੱਕ AND gate ਦੀ ਵਰਤੋਂ ਕਰਕੇ ਦੋ 2 ਬਿਟ ਨੰਬਰਾਂ ਦੀ ਸਮਾਨਤਾ ਦੀ ਜਾਂਚ ਕਰਦਾ ਹੈ। AND gate ਇਹ ਯਕੀਨੀ ਬਣਾਉਂਦਾ ਹੈ ਕਿ ਇਸ ਦੀ ਆਊਟਪੁੱਟ 1 ਸਿਰਫ ਉਦੋਂ ਹੋਵੇਗੀ ਜਦੋਂ XNOR Gates ਦੀ ਇਨਪੁਟਸ ਤੇ ਲਗਾਏ ਦੋਨੋਂ ਨੰਬਰਾਂ ਦੀਆਂ ਸਾਰੀਆਂ ਬਿਟਸ ਬਰਾਬਰ ਹੋਣਗੀਆਂ, ਭਾਵ ਨੰਬਰ ਬਰਾਬਰ ਹੋਣਗੇ। ਬਹੁਤ ਸਾਰੇ ਐਪਲੀਕੇਸ਼ਨਾਂ ਵਿੱਚ ਸਿਰਫ ਇਹ ਜਾਂਚ ਕਰਨੀ ਕਿ ਦੋ ਨੰਬਰ ਬਰਾਬਰ ਹਨ ਕਿ ਨਹੀਂ ਕਾਫੀ ਨਹੀਂ ਹੁੰਦਾ। ਸਾਨੂੰ ਇਹ ਵੀ ਪਤਾ ਲਗਾਉਣ ਦੀ ਲੋੜ ਹੁੰਦੀ ਹੈ ਕਿ ਕਿਹੜਾ ਨੰਬਰ ਵੱਡਾ ਜਾਂ ਛੋਟਾ ਹੈ। ਇਸ ਲਈ ਸਾਨੂੰ ਇੱਕ ਹੋਰ ਜ਼ਿਆਦਾ ਸ਼ਕਤੀਸ਼ਾਲੀ ਕੰਪੈਰੇਟਰ, ਜਿਸ ਨੂੰ ਕਈ ਵਾਰ ਫੁੱਲ ਕੰਪੈਰੇਟਰ ਵੀ ਕਿਹਾ ਜਾਂਦਾ ਹੈ, ਦੀ ਲੋੜ ਪੈਂਦੀ ਹੈ। ਇਹ ਦੋ ਬਾਈਨਰੀ ਨੰਬਰਾਂ ਦਾ ਕੰਪੈਰੀਜ਼ਨ ਕਰਦਾ ਹੈ ਅਤੇ ਤਿੰਨ ਆਊਟਪੁੱਟ ਪੈਦਾ ਕਰਦਾ ਹੈ। ਇੱਕ ਆਊਟਪੁੱਟ ਇਹ ਦੱਸਦੀ ਹੈ ਕਿ ਪਹਿਲਾ ਨੰਬਰ ਵੱਡਾ ਹੈ, ਦੂਸਰੀ ਆਊਟਪੁੱਟ ਦੱਸਦੀ ਹੈ ਕਿ ਪਹਿਲਾ ਨੰਬਰ ਛੋਟਾ ਹੈ ਅਤੇ ਤੀਸਰੀ ਆਊਟਪੁੱਟ ਇਹ ਦਰਸਾਉਂਦੀ ਹੈ ਕਿ ਨੰਬਰ ਬਰਾਬਰ ਹਨ। ਸਕਰੀਨ ਉੱਪਰ ਦਿਖਾਇਆ ਗਿਆ ਬਲਾਕ ਡਾਇਗਰਾਮ ਇਸ ਤਰ੍ਹਾਂ ਦੇ 2 ਬਿਟ ਕੰਪੈਰੇਟਰ ਨੂੰ ਦਰਸਾਉਂਦਾ ਹੈ। ਇਹ ਦੋ ਬਾਈਨਰੀ ਨੰਬਰਾਂ A ਅਤੇ B ਨੂੰ ਇਨਪੁਟ ਵਜੋਂ ਲੈਂਦਾ ਹੈ, ਜਿਨ੍ਹਾਂ ਵਿੱਚ ਹਰੇਕ ਦੇ 2 ਬਿਟਸ ਹੁੰਦੇ ਹਨ। ਇਹ ਤਿੰਨ ਆਊਟਪੁੱਟ ਪੈਦਾ ਕਰਦਾ ਹੈ। ਪਹਿਲਾ ਆਊਟਪੁੱਟ Y2 ਇਹ ਦੱਸਣ ਲਈ ਕਿ A B ਤੋਂ ਵੱਡਾ ਹੈ, ਦੂਸਰਾ ਆਊਟਪੁੱਟ Y1 ਇਹ ਦੱਸਣ ਲਈ ਕਿ A B ਤੋਂ ਛੋਟਾ ਹੈ, ਤੀਸਰਾ ਆਊਟਪੁੱਟ Y0 ਇਹ ਦੱਸਣ ਲਈ ਕਿ A B ਦੇ ਬਰਾਬਰ ਹੈ। ਅਸੀਂ ਸਭ ਤੋਂ ਪਹਿਲਾਂ ਸਭ ਤੋਂ ਮਹੱਤਵਪੂਰਨ ਬਿਟਾਂ, ਭਾਵ MSBs ਦਾ ਕੰਪੈਰੀਜ਼ਨ ਕਰਦੇ ਹਾਂ ਅਤੇ ਜੇਕਰ MSBs ਵੱਖ-ਵੱਖ ਹੁੰਦੇ ਹਨ ਤਾਂ ਜਿਸ ਨੰਬਰ ਵਿੱਚ ਇਹ ਬਿਟ ਵੱਡੀ ਹੁੰਦੀ ਹੈ, ਉਹ ਨੰਬਰ ਵੱਡਾ ਹੁੰਦਾ ਹੈ। ਜੇਕਰ ਇਹ ਬਿਟ ਬਰਾਬਰ ਹੁੰਦੇ ਹਨ ਤਾਂ ਅਸੀਂ ਅਗਲੇ ਬਿਟਾਂ ਦੀ ਜਾਂਚ ਕਰਦੇ ਹਾਂ। ਜੇਕਰ ਸਾਰੇ ਬਿਟ ਬਰਾਬਰ ਹੁੰਦੇ ਹਨ ਤਾਂ ਦੋਵੇਂ ਨੰਬਰ ਇੱਕੋ ਜਿਹੇ ਹੁੰਦੇ ਹਨ। ਸਕਰੀਨ ਉੱਪਰ ਦਿਖਾਇਆ ਗਿਆ ਟਰੁੱਥ ਟੇਬਲ ਇਨਪੁਟ ਨੰਬਰਾਂ ਦੇ ਕੰਪੈਰੀਜ਼ਨ ਦੀਆਂ ਸਾਰੀਆਂ ਸੰਭਾਵਨਾਵਾਂ ਅਤੇ ਉਹਨਾਂ ਦੇ ਅਨੁਸਾਰ ਆਊਟਪੁੱਟਸ ਨੂੰ ਦਿਖਾਉਂਦਾ ਹੈ। ਆਓ ਹੁਣ ਇਸ ਟਰੁੱਥ ਟੇਬਲ ਤੋਂ 2 ਬਿਟ ਕੰਪੈਰੇਟਰ ਦੇ ਸਰਕਟ ਨੂੰ ਡਿਜ਼ਾਈਨ ਕਰਨਾ ਸਿੱਖੀਏ। ਪਹਿਲਾਂ ਟਰੁੱਥ ਟੇਬਲ ਤੋਂ ਅਸੀਂ ਹਰੇਕ ਆਊਟਪੁੱਟ ਲਈ ਸਕਰੀਨ ਉੱਪਰ ਦਿਖਾਏ ਅਨੁਸਾਰ ਕੇ ਮੈਪ ਬਣਾਉਂਦੇ ਹਾਂ। ਹਰੇਕ ਆਊਟਪੁੱਟ ਦਾ ਆਪਣਾ ਕੇ ਮੈਪ ਹੁੰਦਾ ਹੈ, ਜਿਸ ਵਿੱਚ ਚਾਰ ਇਨਪੁਟ ਵੇਰੀਏਬਲ ਹੁੰਦੇ ਹਨ। ਇਹਨਾਂ ਕੇ ਮੈਪਸ ਦੇ ਵਿੱਚ ਵਨਸ ਦੀ ਗਰੁੱਪਿੰਗ ਕਰਕੇ ਅਸੀਂ ਹਰੇਕ ਆਊਟਪੁੱਟ ਲਈ ਮਿਨੀਮਾਈਜ਼ਡ ਬੂਲੀਅਨ ਐਕਸਪ੍ਰੈਸ਼ਨ ਲਿਖਦੇ ਹਾਂ, ਜਿਵੇਂ ਕਿ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ। ਅਸੀਂ ਇਹਨਾਂ ਐਕਸਪ੍ਰੈਸ਼ਨਸ ਦੀ ਵਰਤੋਂ ਕਰਕੇ ਐਂਡ, ਔਰ ਅਤੇ ਨਾਟ ਗੇਟਾਂ ਦੀ ਮਦਦ ਨਾਲ ਇਸ 2 ਬਿਟ ਕੰਪੈਰੇਟਰ ਦਾ ਸਰਕਟ ਬਣਾ ਸਕਦੇ ਹਾਂ। ਪਰ ਆਮ ਤੌਰ ਤੇ ਆਖਰੀ ਆਊਟਪੁੱਟ Y0, ਜੋ A B ਨੂੰ ਦਰਸਾਉਂਦੀ ਹੈ, ਨੂੰ ਸਕਰੀਨ ਉੱਪਰ ਦਿਖਾਏ ਅਨੁਸਾਰ XNOR operation ਦੇ ਰੂਪ ਵਿੱਚ ਲਿਖਿਆ ਜਾਂਦਾ ਹੈ। ਇਹ ਤਰੀਕਾ ਗੇਟਸ ਦੀ ਗਿਣਤੀ ਘਟਾਉਣ ਵਿੱਚ ਮਦਦ ਕਰਦਾ ਹੈ।
ਇਹਨਾਂ ਆਊਟਪੁੱਟ ਐਕਸਪ੍ਰੈਸ਼ਨਸ ਦੇ ਅਨੁਸਾਰ ਬਣਿਆ 2 ਬਿਟ ਕੰਪੈਰੇਟਰ ਦਾ ਸਰਕਟ ਸਕਰੀਨ ਉੱਪਰ ਦਿਖਾਇਆ ਗਿਆ ਹੈ। ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਮਾਨਤਾ ਦੀ ਜਾਂਚ, ਭਾਵ ਨੰਬਰ ਬਰਾਬਰ ਹਨ, ਇਹ ਜਾਂਚਣ ਲਈ XNOR gate ਅਤੇ ਬਾਕੀ ਦੋ ਸਥਿਤੀਆਂ ਲਈ AND OR logic ਦੀ ਵਰਤੋਂ ਕੀਤੀ ਗਈ ਹੈ। ਇਸ ਪ੍ਰਕਿਰਿਆ ਨੂੰ ਵੱਡੇ ਕੰਪੈਰੇਟਰ ਡਿਜ਼ਾਈਨ ਕਰਨ ਲਈ ਵੀ ਵਧਾਇਆ ਜਾ ਸਕਦਾ ਹੈ। ਹੁਣ ਅਸੀਂ ਇੱਕ ਆਮ ਤੌਰ ਤੇ ਵਰਤੇ ਜਾਂਦੇ 4 ਬਿਟ ਮੈਗਨੀਟਿਊਡ ਕੰਪੈਰੇਟਰ ਦੇ IC ਬਾਰੇ ਜਾਣਦੇ ਹਾਂ, ਜਿਸ ਦਾ ਨੰਬਰ 7485 ਹੈ। ਇਹ IC ਦੋ 4 ਬਿਟ ਬਾਈਨਰੀ ਨੰਬਰਾਂ ਦੇ ਕੰਪੈਰੀਜ਼ਨ ਲਈ ਬਣਾਇਆ ਗਿਆ ਹੈ ਅਤੇ ਇਹ ਤਿੰਨ ਆਊਟਪੁੱਟ ਪ੍ਰਦਾਨ ਕਰਦਾ ਹੈ। ਇਹ IC ਪ੍ਰੋਸੈਸਰਸ, ਮੈਮਰੀ ਐਡਰੈਸਿੰਗ ਅਤੇ ਡਾਟਾ ਸੌਰਟਿੰਗ ਵਰਗੇ ਡਿਜੀਟਲ ਸਿਸਟਮਾਂ ਵਿੱਚ ਵਰਤਿਆ ਜਾਂਦਾ ਹੈ, ਜਿੱਥੇ ਬਾਈਨਰੀ ਨੰਬਰਾਂ ਦੇ ਕੰਪੈਰੀਜ਼ਨ ਦੀ ਲੋੜ ਪੈਂਦੀ ਹੈ। ਸਕਰੀਨ ਉੱਪਰ ਦਿਖਾਏ ਗਏ ਇਸ IC ਦੇ ਪਿਨ ਡਾਇਗਰਾਮ ਤੋਂ ਤੁਸੀਂ ਦੇਖ ਸਕਦੇ ਹੋ ਕਿ ਇਹ 16 ਪਿਨ IC ਹੈ। ਇਸ IC ਵਿੱਚ ਪਹਿਲੇ ਨੰਬਰ ਲਈ 4 ਇਨਪੁਟ ਪਿੰਨਾਂ, ਦੂਜੇ ਨੰਬਰ ਲਈ ਵੀ 4 ਇਨਪੁਟ ਪਿੰਨਾਂ ਹਨ। ਇਸ ਦੇ ਇਲਾਵਾ ਇਸ ਵਿੱਚ ਆਊਟਪੁੱਟ ਨੂੰ ਦਰਸਾਉਣ ਲਈ ਤਿੰਨ ਪਿੰਨਾਂ ਹੁੰਦੀਆਂ ਹਨ। ਇਸ IC 7485 ਦੀ ਇੱਕ ਮਹੱਤਵਪੂਰਨ ਵਿਸ਼ੇਸ਼ਤਾ ਇਹ ਹੈ ਕਿ ਇਸ ਵਿੱਚ ਕੈਸਕੇਡਿੰਗ ਸੰਭਵ ਹੈ, ਜਿਸ ਦਾ ਅਰਥ ਹੈ ਕਿ 4 ਬਿਟ ਤੋਂ ਜ਼ਿਆਦਾ ਬਿਟਾਂ ਵਾਲੇ ਨੰਬਰਾਂ ਦਾ ਕੰਪੈਰੀਜ਼ਨ ਕਰਨ ਲਈ ਕਈ 7485 ICs ਨੂੰ ਆਪਸ ਵਿੱਚ ਜੋੜਿਆ ਜਾ ਸਕਦਾ ਹੈ। ਇਹ 8 ਬਿਟ ਜਾਂ ਹੋਰ ਵੱਡੇ ਬਾਈਨਰੀ ਨੰਬਰਾਂ ਦਾ ਕੰਪੈਰੀਜ਼ਨ ਕਰਨ ਲਈ ਬਹੁਤ ਹੀ ਲਾਭਦਾਇਕ ਹੈ। ਇਸ IC ਵਿੱਚ ਤਿੰਨ ਪਿਨ ਕੈਸਕੇਡਿੰਗ ਕਰਨ ਲਈ ਦਿੱਤੇ ਗਏ ਹਨ। ਸਕਰੀਨ ਉੱਪਰ ਦੋ 7485 ICs ਨੂੰ ਕੈਸਕੇਡ ਕਰਕੇ 8 ਬਿਟ ਕੰਪੈਰੇਟਰ ਬਣਾਉਣ ਦਾ ਉਦਾਹਰਣ ਦਿੱਤਾ ਗਿਆ ਹੈ, ਜਿਸ ਵਿੱਚ ਦੋ 8 ਬਿਟ ਨੰਬਰਾਂ A ਅਤੇ B ਦਾ ਕੰਪੈਰੀਜ਼ਨ ਕਰਨਾ ਦਿਖਾਇਆ ਗਿਆ ਹੈ। ਸਕਰੀਨ ਉੱਪਰ ਤੁਸੀਂ ਦੇਖ ਸਕਦੇ ਹੋ ਕਿ 8 ਬਿਟ ਨੰਬਰਾਂ ਦੇ LSBs ਨੂੰ ਘੱਟ ਕ੍ਰਮ, ਭਾਵ ਲੋ ਆਰਡਰ ਕੰਪੈਰੇਟਰ ਦੇ ਇਨਪੁਟ ਵਜੋਂ ਦਿੱਤਾ ਜਾਂਦਾ ਹੈ, ਜਦਕਿ MSBs ਨੂੰ ਉੱਚ ਕ੍ਰਮ, ਭਾਵ ਹਾਈ ਆਰਡਰ ਕੰਪੈਰੇਟਰ ਦੇ ਇਨਪੁਟ ਵਜੋਂ ਵਰਤਿਆ ਜਾਂਦਾ ਹੈ। ਆਓ ਹੁਣ ਡਿਜੀਟਲ ਸਿਸਟਮਾਂ ਵਿੱਚ ਮੈਗਨੀਟਿਊਡ ਕੰਪੈਰੇਟਰਸ ਦੇ ਕੁਝ ਮਹੱਤਵਪੂਰਨ ਉਪਯੋਗਾਂ ਉੱਤੇ ਚਰਚਾ ਕਰੀਏ। ਇਹ ਸਰਕਟ ਉਹਨਾਂ ਖੇਤਰਾਂ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ ਜਿੱਥੇ ਫੈਸਲੇ ਲੈਣ ਲਈ ਬਾਈਨਰੀ ਨੰਬਰਾਂ ਨੂੰ ਕੰਪੇਅਰ ਕਰਨ ਦੀ ਲੋੜ ਹੁੰਦੀ ਹੈ। ਸਭ ਤੋਂ ਆਮ ਉਪਯੋਗਾਂ ਵਿੱਚੋਂ ਇੱਕ ਮਾਈਕਰੋਪ੍ਰੋਸੈਸਰਾਂ ਅਤੇ ਮਾਈਕਰੋਕੰਟਰੋਲਰਾਂ ਦੇ ਅੰਕ ਗਣਿਤ ਅਤੇ ਤਰਕ ਇਕਾਈਆਂ, ਭਾਵ ਅਰਿਥਮੈਟਿਕ ਐਂਡ ਲੌਜਿਕ ਯੂਨਿਟਸ ਵਿੱਚ ਹੈ। ਕੰਪੈਰੇਟਰਸ ਇਹ ਨਿਰਧਾਰਤ ਕਰਨ ਵਿੱਚ ਮਦਦ ਕਰਦੇ ਹਨ ਕਿ ਕੀ ਦੋ ਨੰਬਰ ਬਰਾਬਰ ਹਨ ਜਾਂ ਕੀ ਇੱਕ ਦੂਜੇ ਤੋਂ ਵੱਡਾ ਹੈ। ਇਹ ਪ੍ਰੋਸੈਸਰਾਂ ਨੂੰ ਸ਼ਰਤਾਂ ਆਧਾਰਿਤ ਫੈਸਲੇ ਲੈਣ ਦੀ ਯੋਗਤਾ ਪ੍ਰਦਾਨ ਕਰਦੇ ਹਨ। ਇੱਕ ਹੋਰ ਮਹੱਤਵਪੂਰਨ ਐਪਲੀਕੇਸ਼ਨ ਡਿਜੀਟਲ ਕੰਟਰੋਲ ਸਿਸਟਮਾਂ ਵਿੱਚ ਹੈ। ਆਟੋਮੈਟਿਕ ਕੰਟਰੋਲ ਐਪਲੀਕੇਸ਼ਨਾਂ ਵਿੱਚ ਕੰਪੈਰੇਟਰਸ ਸੈਂਸਰਸ ਦੇ ਮੁੱਲਾਂ ਦਾ ਕੰਪੈਰੀਜ਼ਨ ਪਹਿਲਾਂ ਤੋਂ ਨਿਰਧਾਰਤ ਮੁੱਲਾਂ ਨਾਲ ਕਰਨ ਲਈ ਵਰਤੇ ਜਾਂਦੇ ਹਨ। ਉਦਾਹਰਣ ਲਈ, ਤਾਪਮਾਨ ਨਿਯੰਤਰਣ ਸਿਸਟਮਾਂ ਵਿੱਚ ਇੱਕ ਕੰਪੈਰੇਟਰ ਜਾਂਚ ਕਰਦਾ ਹੈ ਕਿ ਕੀ ਤਾਪਮਾਨ ਇੱਕ ਨਿਰਧਾਰਤ ਸੀਮਾ ਤੋਂ ਵੱਧ ਗਿਆ ਹੈ ਅਤੇ ਲੋੜੀਂਦੀ ਕਾਰਵਾਈ ਸ਼ੁਰੂ ਕਰਦਾ ਹੈ।
ਕੰਪੈਰੇਟਰਸ ਦੀ ਵਰਤੋਂ ਮੈਮੋਰੀ ਐਡਰੈਸ ਡਿਕੋਡਿੰਗ ਵਿੱਚ ਵੀ ਕੀਤੀ ਜਾਂਦੀ ਹੈ। ਜਦੋਂ ਬਹੁਤ ਸਾਰੇ ਮੈਮੋਰੀ ਸਥਾਨ ਉਪਲਬਧ ਹੁੰਦੇ ਹਨ, ਤਾਂ ਇੱਕ ਕੰਪੈਰੇਟਰ ਇਹ ਪਛਾਣਨ ਵਿੱਚ ਮਦਦ ਕਰਦਾ ਹੈ ਕਿ ਕੀ ਦਿੱਤਾ ਗਿਆ ਐਡਰੈਸ ਲੋੜੀਂਦੇ ਮੈਮੋਰੀ ਸਥਾਨ ਨਾਲ ਮਿਲਦਾ ਹੈ ਅਤੇ ਇਸ ਤਰ੍ਹਾਂ ਸਹੀ ਡਾਟਾ ਪ੍ਰਾਪਤੀ ਨੂੰ ਯਕੀਨੀ ਬਣਾਉਂਦਾ ਹੈ। ਕਿਸੇ ਵੀ ਸੌਰਟਿੰਗ ਅਤੇ ਸਰਚਿੰਗ ਐਲਗੋਰਿਦਮ ਵਿੱਚ ਡਿਜੀਟਲ ਕੰਪੈਰੇਟਰਸ ਡਾਟਾ ਨੂੰ ਖਾਸ ਕ੍ਰਮ ਵਿੱਚ ਲਗਾਉਣ ਵਿੱਚ ਮਦਦ ਕਰਦੇ ਹਨ। ਉਦਾਹਰਣ ਵਜੋਂ, ਰੀਅਲ ਟਾਈਮ ਡਾਟਾ ਪ੍ਰੋਸੈਸਿੰਗ ਸਿਸਟਮਾਂ ਵਿੱਚ ਕੰਪੈਰੇਟਰਸ ਅੰਕ ਗਣਨਾ ਦੇ ਮੁੱਲਾਂ ਦਾ ਕੰਪੈਰੀਜ਼ਨ ਕਰਕੇ ਉਹਨਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਕ੍ਰਮਬੱਧ ਕਰਦੇ ਹਨ। ਹੋਰ ਇੱਕ ਮਹੱਤਵਪੂਰਨ ਉਪਯੋਗ ਡਿਜੀਟਲ ਕਮਿਊਨੀਕੇਸ਼ਨ ਸਿਸਟਮਾਂ ਵਿੱਚ ਹੈ, ਜਿੱਥੇ ਕੰਪੈਰੇਟਰਸ ਸਿਗਨਲ ਪ੍ਰੋਸੈਸਿੰਗ ਵਿੱਚ ਮਦਦ ਕਰਦੇ ਹਨ। ਇਹ ਪ੍ਰਾਪਤ ਅਤੇ ਉਮੀਦ ਕੀਤੇ ਮੁੱਲਾਂ ਨੂੰ ਕੰਪੇਅਰ ਕਰਕੇ ਗਲਤੀ ਦੀ ਪਛਾਣ ਕਰਦੇ ਹਨ, ਜਿਸ ਨਾਲ ਡਾਟਾ ਦੀ ਠੀਕ ਅਤੇ ਸਹੀ ਟਰਾਂਸਮਿਸ਼ਨ ਯਕੀਨੀ ਬਣਦੀ ਹੈ। ਇਸ ਨਾਲ ਅਸੀਂ ਮੈਗਨੀਟਿਊਡ ਕੰਪੈਰੇਟਰਸ ਦੇ ਮਹੱਤਵਪੂਰਨ ਉਪਯੋਗਾਂ ਨੂੰ ਸਮਝ ਲਿਆ ਹੈ। ਆਓ ਇਸ ਲੈਕਚਰ ਵਿੱਚ ਚਰਚਾ ਕੀਤੇ ਗਏ ਮੁੱਖ ਸੰਕਲਪਾਂ ਨੂੰ ਸੰਖੇਪ ਵਿੱਚ ਦੁਹਰਾਈਏ। ਇਸ ਲੈਕਚਰ ਵਿੱਚ ਅਸੀਂ ਕੰਪੈਰੇਟਰਸ ਬਾਰੇ ਸਿੱਖਿਆ ਹੈ। ਸਭ ਤੋਂ ਪਹਿਲਾਂ ਅਸੀਂ XOR ਅਤੇ XNOR ਗੇਟਾਂ ਦੀ ਵਰਤੋਂ ਕਰਕੇ ਸਮਾਨਤਾ ਜਾਂਚਣ ਲਈ ਬੇਸਿਕ ਕੰਪੈਰੇਟਰਸ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਫਿਰ ਅਸੀਂ ਫੁੱਲ ਮੈਗਨੀਟਿਊਡ ਕੰਪੈਰੇਟਰਸ ਨੂੰ ਸਮਝਿਆ, ਜੋ ਦੋ ਬਾਈਨਰੀ ਨੰਬਰਾਂ ਦਾ ਕੰਪੈਰੀਜ਼ਨ ਕਰਦੇ ਹਨ ਅਤੇ ਤਿੰਨ ਆਊਟਪੁੱਟ ਦਿੰਦੇ ਹਨ। ਅਸੀਂ ਕੰਬੀਨੇਸ਼ਨਲ ਸਰਕਟ ਡਿਜ਼ਾਈਨ ਪ੍ਰਕਿਰਿਆ ਦੀ ਵਰਤੋਂ ਕਰਕੇ ਇੱਕ 2 ਬਿਟ ਕੰਪੈਰੇਟਰ ਤਿਆਰ ਕੀਤਾ। ਫਿਰ ਅਸੀਂ IC 7485 ਬਾਰੇ ਜਾਣਕਾਰੀ ਪ੍ਰਾਪਤ ਕੀਤੀ, ਜੋ ਇੱਕ 4 ਬਿਟ ਕੰਪੈਰੇਟਰ ਹੈ ਅਤੇ ਵੱਡੇ ਨੰਬਰਾਂ ਦਾ ਕੰਪੈਰੀਜ਼ਨ ਕਰਨ ਲਈ ਕੈਸਕੇਡਿੰਗ ਦੀ ਸਮਰੱਥਾ ਰੱਖਦਾ ਹੈ। ਅਖੀਰ ਵਿੱਚ ਅਸੀਂ ਮਾਈਕਰੋਪ੍ਰੋਸੈਸਰਾਂ, ਕੰਟਰੋਲ ਸਿਸਟਮਾਂ, ਮੈਮਰੀ ਡਿਕੋਡਿੰਗ, ਸੌਰਟਿੰਗ ਅਤੇ ਕਮਿਊਨੀਕੇਸ਼ਨ ਸਿਸਟਮਾਂ ਵਿੱਚ ਕੰਪੈਰੇਟਰਸ ਦੇ ਉਪਯੋਗਾਂ ਨੂੰ ਸਮਝਿਆ। ਕੰਪੈਰੇਟਰ ਡਿਜੀਟਲ ਇਲੈਕਟ੍ਰੋਨਿਕਸ ਵਿੱਚ ਤੇਜ਼ ਅਤੇ ਪ੍ਰਭਾਵਸ਼ਾਲੀ ਫੈਸਲੇ ਲੈਣ ਲਈ ਬਹੁਤ ਮਹੱਤਵਪੂਰਨ ਹਨ। ਇਸ ਦੇ ਨਾਲ ਅਸੀਂ ਲੈਕਚਰ ਸਮਾਪਤ ਕਰਦੇ ਹਾਂ। ਤੁਹਾਡੇ ਧਿਆਨ ਲਈ ਧੰਨਵਾਦ।